ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ। ਹੜ੍ਹ ਦੀ ਮਾਰ ਦੇ ਵਿੱਚ ਇਹ ਜਿਹੜਾ ਪੱਖੋਕੇ ਟਾਹਲੀ ਸਾਹਿਬ ਪਿੰਡ ਆ, ਇਹ ਜ਼ਿਆਦਾ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ। ਸੋ ਇਸ ਪਿੰਡ ਦੇ ਵਿੱਚ ਚੌਦਾਂ ਪੰਦਰਾਂ ਫੁੱਟ ਜਿਹੜਾ ਪਾਣੀ ਰਿਹਾ ਸੀ ਇਸ ਪਿੰਡ ਦੇ ਵਿੱਚ ਮੌਜੂਦ। ਤੁਸੀਂ ਵੀਡੀਓ ਦੇ ਵਿੱਚ ਕਾਫੀ ਇਸ ਪਿੰਡ ਦੀ ਜਿਹੜੀ ਹੈ ਕੰਡੀਸ਼ਨ ਦੇਖੀ ਹੋਊਗੀ। ਸਾਡੇ ਪਿੰਡ ਦੇ ਕੋਈ ਲੋਕ ਨੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਬਾਬਾ ਜੀ?
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ।
ਜਦੋਂ ਪਹਿਲੀ ਜਦੋਂ ਆਇਆ ਸੀ ਹੜ੍ਹ ਮਤਲਬ ਟੁੱਟਾ ਸੀ, ਕਿੰਨੇ ਵਜੇ ਟੁੱਟਾ ਸੀ ਇੱਥੇ?
ਡੇਢ ਵਜੇ ਤੋਂ ਪੌਣੇ ਦੋ ਵਜੇ ਤੁਸੀਂ ਟੁੱਟੀ ਸੀ ਜੇ, ਤੇ ਜਾਣੀ ਕਿ ਦੋ ਸਵਾ ਦੋ ਵਜੇ ਪਾਣੀ ਜਿਹੜਾ ਪੂਰਾ ਦਸ ਦਸ ਬਾਰਾਂ ਬਾਰਾਂ ਫੁੱਟ ਚੜ ਚੁੱਕਾ ਸੀ।
ਮਤਲਬ ਪਹਿਲੇ ਦਿਨ ਹੀ ਇੰਨਾ ਪਾਣੀ ਚੜ ਗਿਆ?
ਹਾਂਜੀ, ਪਹਿਲੇ ਦਿਨ ਹੀ ਪਾਣੀ ਇੰਨਾ ਚੜ ਗਿਆ।
ਨਹੀਂ ਚੜ੍ਹ ਗਿਆ।
ਹਾਂਜੀ, ਯਕਦਮ ਪੰਜਾਂ ਸੱਤਾਂ ਮਿੰਟਾਂ 'ਚ ਹੀ ਪਾਣੀ, ਕੋਈ ਸਮਾਨ ਨਹੀਂ ਕੱਢਿਆ ਗਿਆ, ਕੁਛ ਨਹੀਂ ਕੱਢਿਆ ਗਿਆ, ਸਿਰਫ ਆਪਣਾ ਆਪ ਲੈ ਕੇ ਹੀ ਭੱਜੇ ਆ ਪਿੰਡ 'ਚ।
ਮਤਲਬ ਜਦੋਂ ਮਤਲਬ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਤੁਹਾਨੂੰ ਮਤਲਬ ਬਾਰਿਸ਼ਾਂ ਤਾਂ ਹੋਣ ਡੀਆਂ ਸੀ, ਪਹਾੜਾਂ ਤੇ ਵੀ ਹੋਣ ਡੀਆਂ, ਇੱਧਰ ਵੀ ਹੋਣ ਡੀਆਂ, ਪਹਿਲਾਂ ਅਲਰਟ ਕਰ ਦਿੱਤਾ ਗਿਆ?
ਨੈਟ ਕੀਤਾ ਸੀਗਾ ਵੀ ਮ- ਪਾਣੀ ਆਉਣ ਦੀ ਸੰਭਾਵਨਾ ਹੈਗੀ ਆ, ਕੋਈ ਪਤਾ ਨਹੀਂ ਹੈਗਾ। ਤੇ ਤੁਸੀਂ ਦੇ ਉੱਤੇ ਥੋੜਾ ਜਿਹਾ ਬੰਨ ਟੁੱਟਣ ਡਿਆ ਸੀ, ਉੱਥੇ ਅਸੀਂ ਰਾਤ ਦੇ ਬਾਰਾਂ ਇੱਕ ਵਜੇ ਤੱਕ ਮਿੱਟੀ ਪਾਉਣ ਗਏ ਸੀ ਬੰਦੇ, ਤੇ ਉੱਥੇ ਜਦੋਂ ਪਾਈ ਉਹਨਾਂ ਵੇਖਿਆ ਵੀ ਨਹੀਂ ਇੱਥੇ ਗੱਲ ਬੰਨੀ, ਉਹ ਫਿਰ ਉੱਥੋਂ ਭੱਜੇ ਤੇ ਬੀਐਸਐਫ ਵਾਲਿਆਂ ਵੀ ਕਹਿ ਦਿੱਤਾ ਵੀ ਤੁਸੀਂ ਆਪਣੇ ਆਪਣੇ ਘਰਾਂ 'ਚ ਜਾਓ ਤੇ ਆਪਣਾ ਸਮਾਨ ਸੰਭੋ।
ਨਹੀਂ, ਜਿਸ ਬੰਨ ਦੀ ਤੁਸੀਂ ਗੱਲ ਕਰ ਰਹੇ, ਭਰਪਾਈ ਕਰਨ ਦੇ, ਬੰਨ ਪੂਰਨ ਦੇ, ਉਹ ਉਸ ਉਹ ਬੰਨ ਟੁੱਟਾ ਫਿਰ?
ਨਹੀਂ, ਦੋ ਪਿੱਛੋਂ ਵੀ ਟੁੱਟਾ ਜੀ, ਦੋ ਦੋ ਤਿੰਨ ਥਾਵਾਂ ਤੋਂ ਤੁਸੀਂ ਟੁੱਟੀ ਹੈ।
ਦੋ ਤਿੰਨ ਥਾਂ ਟੁੱਟੀ।
ਹਾਂਜੀ, ਇੱਕ ਤੇ ਪਿੰਡ ਦੇ ਸਾਹਮਣੇ ਟੁੱਟੀ ਜੇ ਤੇ ਇੱਕ ਥੋੜਾ ਜਿਹਾ ਜਿੱਥੋਂ ਆਪਾਂ ਬਾਬਾ ਕੋਰੀਡੋਰ ਸਾਹਿਬ, ਜਿੱਥੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਖਲੋ ਕੇ ਕਰਦੇ ਆ, ਉਸ ਪੁਲ ਦੇ ਥੱਲਿਓਂ।
ਹਾਂਜੀ। ਕਿੰਨਾ ਲੰਮਾ ਪਾਰ ਹੋ ਸਕਦਾ? ਚਾਲੀ ਪੰਜਾਹ ਫੁੱਟ ਪਾਰ ਹੋ ਸਕਦਾ?
ਨਹੀਂ, ਕਾਫੀ ਜ਼ਿਆਦਾ, ਇੱਕ ਤੇ ਦੋ ਕਿੱਲਿਆਂ ਦਾ ਤੇ ਇੱਕ ਸੌ ਫੁੱਟ ਦੇ ਲਾਗੇ ਚਾਗੇ ਹੋਣਾ।
ਸੌ ਫੁੱਟ ਦੇ ਕਿੱਲੇ।
ਹਾਂਜੀ।
ਫੇਰ ਹੁਣ ਦੁਬਾਰਾ ਤੋਂ ਇੱਕ ਵਾਰੀ ਜਿਹੜਾ ਬਾਰਿਸ਼ਾਂ ਹੋਈਆਂ ਨੇ ਤਾਂ ਫੇਰ ਪਾਣੀ ਪਿੰਡ ਦੇ ਵਿੱਚ ਕਿੰਨਾ ਕਿੰਨਾ ਆ ਗਿਆ?
ਫੇਰ ਕੱਲ ਦਾ ਪਾਣੀ ਜਿਹੜਾ ਇਹ ਮਤਲਬ ਕਿ ਢਾਈ ਢਾਈ ਤਿੰਨ ਤਿੰਨ ਫੁੱਟ ਸਾਡੇ ਘਰਾਂ ਦੇ ਵਿੱਚ।
ਮਤਲਬ ਪਿੰਡ ਦੇ ਵਿੱਚ ਆ ਗਿਆ?
ਹਾਂਜੀ, ਆ ਗਿਆ।
ਮਤਲਬ ਇਹ ਪਿੰਡ ਜਿਹੜਾ ਤੁਹਾਡਾ ਬਿਲਕੁਲ ਧੂਸੀ ਤੇ ਕਲੋਜ਼ ਹੈ, ਇਸ ਪਿੰਡ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ?
ਸਭ ਤੋਂ ਪਾਣੀ ਇਸ ਪਿੰਡ ਵਿੱਚ ਪਹਿਲਾਂ ਆਉਂਦਾ ਜੀ, ਕਿਉਂਕਿ ਸਾਰਾ ਬੰਨ ਟੁੱਟਾ ਵਾ, ਜਦੋਂ ਵੀ ਪਾਣੀ ਉਧਰੋਂ ਦਰਿਆ ਤੋਂ ਪਿੱਛੋਂ ਛੱਡਿਆ ਜਾਂਦਾ, ਉਹ ਸਿੱਧਾ ਹੀ ਫੇਰ ਇੱਥੇ ਆਉਂਦਾ।
ਕੀ ਲੱਗਦਾ ਕਿ ਜਿਹੜੇ ਘਰ ਦੇ ਜਿਹੜੇ ਬਿਸਤਰੇ ਜਾਂ ਕੋਈ ਵਸਤੂਆਂ ਵਿੱਚ ਬਚਣਗੇ ਕਿ ਜਾਂ ਸਾਰੇ ਖਰਾਬ ਹੋ ਗਏ?
ਕੁਛ ਨਹੀਂ ਜੀ ਬਚਿਆ, ਨਾ ਤੇ ਕੋਈ ਚੀਜ਼ ਲ- ਰਹਿ ਗਈ ਆ, ਨਾ ਕੋਈ ਮੰਜੇ, ਸਾਰਾ ਕੁਝ ਵੇਖ ਸਕਦੇ ਹੋ, ਸਾਰਾ ਕੁਝ ਤੈਸ਼ ਨੈਸ ਹੋ ਗਿਆ।
ਕਿ ਜਿਹੜੇ ਕੱਚੇ ਕਮਰੇ ਨੇ ਚੋਕ ਹੀ ਇੰਨਾ ਗਏ ਨੇ, ਮਿੱਟੀ ਵੀ ਨਹੀਂ ਲੱਥ ਗਈ, ਕੀ ਲੱਗਦਾ ਕਿ ਇਹ ਧੁੱਪਾਂ ਲੱਗਣ ਨਾਲ ਸੈੱਟ ਹੋਣਗੇ ਜਾਂ ਖਰਾਬ ਹੋਣਗੇ?
ਧੁੱਪਾਂ ਦੇ ਲੱਗਣ ਦੇ ਨਾਲ ਸਗੋਂ ਪਾਟਣਗੇ ਜੀ, ਇਹ ਸਾਰੀਆਂ ਕੰਧਾਂ ਬਹਿ ਗਈਆਂ ਨੇ, ਛੱਤਾਂ ਡਿੱਗਣ ਡਈਆਂ ਨੇ ਤੇ ਕੋਈ ਹਾਲਤ ਨਹੀਂ ਮਤਲਬ ਕਿ ਪਿੰਡ।
ਕੀ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਪਹੁੰਚ ਕੀਤੀ ਜਾਂ ਪਿੰਡ ਦਾ ਸਰਵਾ ਕੀਤਾ ਗਿਆ ਹੋਵੇ?
ਕੋਈ ਅਜੇ ਤੱਕ ਕੋਈ ਮ, ਸਰਕਾਰੀ ਮੁਲਾਜ਼ਮ ਜਿਹੜਾ ਕੁਛ ਕੋਈ ਨਹੀਂ ਆਇਆ ਇਸ ਨਗਰ ਦੇ ਵਿੱਚ ਆਇਆ ਜੀ।
ਮਤਲਬ ਜਦੋਂ ਕਿ- ਕਿੰਨੇ ਦਿਨ ਰਿਹਾ ਫਿਰ ਪਾਣੀ ਜਿਹੜਾ ਪਹਿਲਾਂ ਜਿਹੜਾ ਹੜ੍ਹ, ਕਿੰਨੇ ਦਿਨ ਪਾਣੀ ਇੱਥੇ ਰਿਹਾ?
ਪਾਣੀ ਦਸ ਦਿਨ ਪਾਣੀ ਹੋਇਆ, ਗਿਆਰ੍ਹਵਾਂ ਦਿਨ ਆ ਹੜ੍ਹ ਆਏ ਨੂੰ, ਤੇ ਪਰਸੋਂ ਅਸੀਂ ਮਤਲਬ ਕੱਲ ਅਜੇ ਵਿਹੜੇ ਵੂੜਿਆਂ ਚੋਂ ਪਾਣੀ ਕੱਢ ਕੇ ਗਾਰ ਗੂਰ ਕੱਢੀ ਆ ਤੇ ਰਾਤੀ ਫੇਰ ਇਹਨਾਂ ਨਾਲ ਪਾਣੀ ਹੋ ਚੁੱਕਾ।
ਫਿਰ ਉਹਨੇ ਦਿਨ ਕਿੱਥੇ ਮਤਲਬ ਪਿੰਡੋਂ ਬਾਹਰ ਚਲ ਗਏ ਜਾਂ ਕਿਵੇਂ ਰਹੇ ਸਰ?
ਹਾਂਜੀ, ਬੱਚੇ ਬੁੱਚੇ ਦੀ ਕੋਸ਼ਿਸ਼ ਹੈ ਕੋਰੀਡੋਰ ਤੇ ਸ਼ਹਿਰ ਘੱਲੇ ਸੀ ਤੇ ਆਪ ਅਸੀਂ ਕੋਠਿਆਂ ਕਾਠਿਆਂ ਤੇ ਰਹਿੰਦੇ ਹੀ ਰਹੇ।
ਉੱਥੇ ਤੇ ਬਾਰਿਸ਼ ਹੁੰਦੀ ਰਹੀ ਕਿ ਕਿਵੇਂ ਦਾ?
ਬਾਰਿਸ਼ ਤਰਪਾਲਾਂ ਤਰਪੂਲਾਂ ਤਾਣ ਕੇ, ਤੱਪੜ ਤੁੱਪੜ ਤਾਣ ਕੇ ਗੁਜ਼ਾਰਾ ਕੀਤਾ।
ਬੜੀ ਤੇਜ਼ ਵੀ ਕਿਸੇ ਵੇਲੇ ਬਾਰਿਸ਼ ਹੋਈ ਹੈ ਤੇ ਕਿਵੇਂ ਮਤਲਬ ਉਦੋਂ ਫਿਰ ਕੇਸ ਕਿ ਕਿਦਾਂ ਮਾਹੌਲ ਸੀ?
ਇਸ ਤਰ੍ਹਾਂ ਹੀ ਮੰਜੇ ਮੁੰਜੇ ਖੜੇ ਕਰਕੇ ਉੱਤੇ ਤਰਪਾਲਾਂ ਤਰਪੂਲਾਂ ਪਾ ਕੇ ਹੀ ਗੁਜ਼ਾਰਾ ਕੀਤਾ।
ਹਾਂਜੀ।
ਮਤਲਬ ਬਾਰਡਰ ਦੇ ਲਾਗੇ ਤੇ ਜਿਹੜੇ ਲੋਕ ਨੇ ਦਲੇਰ ਆ, ਮਤਲਬ ਹੋਰ ਹੁੰਦੇ ਪ੍ਰਭਾਵਿਤ ਹੁੰਦੇ ਤੇ ਉਹਨਾਂ ਮਤਲਬ ਪਿੰਡ ਛੱਡ ਕੇ ਜਾਂ ਘਰ ਛੱਡ ਕੇ ਬਾਹਰ ਅ, ਉੱਚੇ ਇਲਾਕਿਆਂ 'ਚ ਚੱਲ ਜਾਣਾ ਹੈ। ਇਹ ਮਤਲਬ ਜਿਹੜੇ ਬਾਰਡਰ ਵਾਲੇ ਇਲਾਕੇ ਦੇ ਲੋਕ ਦਲੇਰ, ਇਹਨਾਂ ਮਤਲਬ ਘਰ ਨਹੀਂ ਛੱਡਿਆ ਜੀ।
ਘਰ ਕੇ ਮ, ਬੰਦਿਆਂ ਨੂੰ ਮਤਲਬ ਕਿ ਰਹਿਣਾ ਪਿਆ, ਬੱਚੇ ਬੁੱਚੇ ਹੀ ਮਤਲਬ ਜਿਹੜੇ ਕੱਢ ਦਿੱਤੇ।
ਬੱਚੇ ਘਰ ਤੇ।
ਹਾਂਜੀ, ਬੱਚੇ ਬੁੱਚਿਆਂ ਨੂੰ ਜਿਹੜੇ ਉੱਚੇ ਥਾਵਾਂ ਤੇ ਘੱਲਦਾ ਸੀ ਤੇ ਜਿਹੜਾ ਘਰ ਦਾ ਜਿਹੜੇ ਮ- ਇੱਕ ਇੱਕ ਮੈਂਬਰ, ਦੋ ਦੋ ਮੈਂਬਰ ਉਹ ਆਪਾਂ ਰਹੇ ਹਾਂ।
ਮਾਲ ਪਸ਼ੂ ਜਿਹੜੇ ਡੰਗਰ ਵੀ ਉਹ ਪਿੰਡ 'ਚ ਫਿਰ ਉਹ ਵੀ ਇੱਕ ਜਾਂ ਚਕਲਾਤੇ ਬਾਹਰ?
ਹਾਂਜੀ, ਬਾਹਰ ਘੱਲ ਦਿੱਤੇ ਸੀ। ਪਾਣੀ ਜਦੋਂ ਆਇਆ ਰੱਸੇ ਰੁੱਸੇ ਵੱਢ ਕੇ ਤੇ ਭਜਾ ਦਿੱਤੇ ਸੀ। ਹਾਂਜੀ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਇਹਨਾਂ ਦੇ ਵੀਰ ਨੇ, ਜਿੱਦਾਂ ਹੁਣ ਕਮਰੇ ਜਿਹੜੇ ਮਤਲਬ ਬਿਲਕੁਲ ਨਾਜ਼ੁਕ ਹੋ ਗਏ ਨੇ, ਜਿਹੜੇ ਡਿੱਗਣ ਵਾਲੇ ਨੇ, ਪਾਣੀ ਦੀ ਮਾਰ ਕਾਫੀ ਦਿਨ ਰਿਹਾ, ਹੁਣ ਫੇਰ ਪਾਣੀ ਆ ਗਿਆ ਵਾ, ਤੇ ਕੀ ਜਿਹੜੀ ਉਹਨਾਂ ਤੋਂ ਕੀ ਮੰਗ ਲਈ ਜਾਂਦੀ?
ਮੰਗ ਤੇ ਇਹੀ ਲਾਉਂਦੇ ਆ ਵੀ ਚਲੋ ਰਲ ਮਿਲ ਕੇ ਸਾਡੇ ਕਮਰੇ ਕੁਮਰੇ ਹੁਣ ਪਾਣੀ ਲੱਥਦਾ ਤੇ ਸਾਨੂੰ ਸਹੂਲਤ ਦਿੱਤੀ ਜਾਏ, ਅਸੀਂ ਆਪਣੇ ਕਮਰੇ ਕੁਮਰੇ ਜਿਹੜੇ ਨੇ ਉੱਚੇ ਕਰਕੇ ਥੋੜ੍ਹੇ ਜਿਹੇ ਪਾ ਸਕੀਏ।
ਮਤਲਬ ਹੜ੍ਹ ਆਉਣ ਤੋਂ ਪਹਿਲਾਂ ਜਿਹੜੀ ਤੁਹਾਡੀ ਮਤਲਬ ਮਨ ਦੀ ਸੋਚ ਇਹ ਚੱਲ ਰਹੀ ਹੋਈ ਵੀ ਇਹਨਾਂ ਘਰ ਦਾ ਕੋਈ ਥੋੜ੍ਹਾ ਰਹਿਣ ਬਸੇਰਾ ਜਿਹੜਾ ਠੀਕ ਕੀਤਾ ਜਾਵੇ, ਲੈਂਟਰ ਕੀਤਾ ਜਾਵੇ, ਉਹ ਸੁਪਨਾ ਤੇ ਕੀ ਲੱਗਦਾ ਪਾਣੀ ਭਰ ਗਿਆ?
ਹਾਂਜੀ, ਉਹਨਾਂ ਸਾਰੇ ਸੁੱਖਣਿਆਂ ਤੇ ਪਾਣੀ ਫਿਰ ਗਿਆ ਏ। ਸੋਚਿਆ ਸੀ ਵੀ ਚਲੋ ਐਤਕਾਂ ਕੋਈ ਗੋਭੀ ਗਾਭੀ ਦਾ ਸੀਜ਼ਨ ਲਾਵਾਂਗੇ, ਕੋਈ ਕਰਾਂਗੇ ਕੰਮ ਤੇ ਆਪਣੇ ਕਮਰੇ ਕੁਮਰੇ ਵੱਲ ਖਿਆਲ ਕਰਾਂਗੇ।
ਨਹੀਂ, ਤੁਹਾਡਾ ਇਲਾਕਾ ਜਿਹੜਾ ਡੇਰਾ ਬਾਬਾ ਨਾਨਕ ਖਾਸਾ ਵਾਲੀ, ਇਹ ਗੋਭੀ ਦਾ ਇਲਾਕਾ ਜਿਹੜਾ ਪ੍ਰਭਾਵਿਤ ਹੈ, ਇੱਥੋਂ ਸਾਰੀ ਜਿਹੜੀ ਇਲਾਕੇ ਨੂੰ ਦੂਰ ਤੱਕ ਮਾਰ ਹੁੰਦੀ ਗੋਭੀ। ਇਸ ਵਕਤ ਗੋਭੀ ਦੀ ਫਸਲਾਂ ਵੀ ਜਿਹੜੀਆਂ ਮਾਰੀ ਗਈਆਂ।
ਸਾਰੀ ਗੋਭੀ ਵੀ ਖਰਾਬ ਹੋ ਗਈ ਹੈ, ਸਾਰੀਆਂ ਜ਼ਿਮੀਂਦਾਰਾਂ ਦਾ ਵੀ ਬਹੁਤ ਨੁਕਸਾਨ ਹੋਇਆ, ਝੋਨੇ ਗਲਣ ਡੇ ਨੇ, ਗੋਭੀ ਵਾਲੀਆਂ ਤਾਂ ਸਾਰੀ ਕੁਛ ਰਿਹਾ ਹੀ ਨਹੀਂ ਜੇ। ਪੰਜ ਪੰਜ ਫੁੱਟ ਮਤਲਬ ਕਿ ਰੇਤ ਚੜ ਗਈ ਹੈ, ਪੈਲੀ ਰਿਬ ਚੜ ਗਈ ਆ ਤੇ ਬਹੁਤ ਮਾੜਾ ਹਾਲ ਹੈ ਜ਼ਿਮੀਂਦਾਰਾਂ ਦਾ ਵੀ। ਸਾਡਾ ਤੇ ਜਿਹੜਾ ਹੋਇਆ ਹੈ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਮਤਲਬ ਗੋਭੀ ਵਾਲਾ ਫਸਲ ਵਾਲਾ ਤਾਂ ਉਹ ਤਾਂ ਨਾਮੋ ਨਿਸ਼ਾਨ ਖਤਮ ਹੋ ਗਿਆ।
ਖਤਮ।
ਮਤਲਬ ਗਾਂਹ ਜਿਹੜੀ ਹੁਣ ਝੋਨੇ ਦਾ ਵੀ ਚਲੋ ਹੋ ਸਕਦਾ ਖਤਮ ਹੀ ਹੋ ਗਿਆ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅ, ਪੈਲੀਆਂ ਦੀ ਜਿਹੜੀ ਮੁਰੰਮਤ ਕਰਕੇ ਜਾਂ ਸੈਟਮੈਂਟ ਕਰਕੇ ਕਣਕ ਲੱਗ ਸਕਦੀ ਹੈ?
ਕਣਕ ਜੀ ਇਹਦੇ ਪਿੱਛੋਂ ਤੁਸੀਂ ਦਾ ਬੰਨ ਬੰਨੇ ਤੇ ਫਿਰ ਵੀ ਦੋ ਤਿੰਨ ਮਹੀਨੇ ਮਾਹ ਕਣਕ ਮੇਰੇ ਹਿਸਾਬ ਨਾਲ ਨਹੀਂ ਬੀਜੀ ਜਾਣੀ, ਜੇ ਪਾਣੀ ਲੱਥਣ ਦੀ ਕੋਈ ਸੰਭਾਵਨਾ ਨਹੀਂ।
ਕਿੰਨੀ ਕਿੰਨੀ ਜਿਹੜੀ ਰੇਬ ਹੈ ਜਾਂ ਰੇਤ ਜਿਹੜੀ ਉਹ ਪੈਲੀਆਂ ਦੇ ਵਿੱਚ ਆ ਗਈ?
ਢਾਈ ਢਾਈ ਤਿੰਨ ਤਿੰਨ ਫੁੱਟ ਤੇ ਗਾਂਹ ਦੀਆਂ ਜਿਹੜੇ ਮਤਲਬ ਕਿ ਜਿੱਥੋਂ ਤੁਸੀਂ ਟੁੱਟੀ ਆ, ਉੱਥੇ ਘੱਟ ਤੋਂ ਘੱਟ ਪੰਜ ਪੰਜ ਫੁੱਟ ਜਿਹੜੀ ਰੇਤ ਪੈ ਚੁੱਕੀ ਆ, ਗਾਰਾ ਪੈ ਚੁੱਕਾ ਵਾ, ਰਿਬ ਚੜ ਗਈ ਹੈ ਜੀ।
ਮਤਲਬ ਇੱਕ ਦੋ ਸੀਜ਼ਨ ਜਿਹੜਾ ਇਹ ਲੱਗ ਸਕਦੇ ਉਹਨਾਂ ਪੈਲੀਆਂ ਨੂੰ ਜਿਹੜਾ ਮਤਲਬ ਲਿਆਉਣ ਦੇ ਵਿੱਚ?
ਹਾਂਜੀ, ਪੈਲੀ ਸ- ਸਵਾਰੀ ਕਰਨ ਚ ਹੀ ਇੱਕ ਸੀਜ਼ਨ ਲੰਘ ਸਕਦਾ ਜੀ, ਦੋ ਸੀਜ਼ਨ ਲੰਘ ਸਕਦੇ। ਹਾਂਜੀ, ਦੋ ਸਾਲ ਜਿਹੜੇ ਮਤਲਬ ਕਿ ਫਸਲ ਜਿਹੜੀ ਨਹੀਂ ਮਤਲਬ ਕਿ ਹੋ ਸਕਦੀ ਚੰਗੀ।
ਮਤਲਬ ਹੁਣ ਜਿਹੜੀ ਇਹ ਗਾਂਹ ਜਿਹੜੀ ਇਹ ਮਤਲਬ ਪਾਣੀ ਜਦੋਂ ਲੈਵਲ ਡਾਊਨ ਜਾਂਦਾ ਜਾਂ ਦਿਨ ਪੱਧਰੇ ਹੁੰਦੇ ਨੇ, ਕਿਹੜੀ ਚੀਜ਼ਾਂ ਦੀ ਜਿਹੜੀ ਜ਼ਿਆਦਾ ਲੋੜ ਜਿਹੜੀ ਇਲਾਕੇ ਨੂੰ ਪੈਂਦੀ ਹੈ?
ਇਲਾਕੇ ਨੂੰ ਚੀਜ਼ ਦੀ ਲੋੜ ਤੇ ਜੀ ਹਰ ਹਰੇਕ ਚੀਜ਼ ਜ਼ਿਆਦਾਤਰ ਤੇ ਫਰਨੀਚਰ, ਕੱਪੜੇ ਕੁੱਪੜਿਆਂ ਦੀ ਜਿਹੜੀ ਮਤਲਬ ਕਿ ਇਹ ਤੇ ਬਿਲਕੁਲ ਹੀ ਬਰਬਾਦ ਹੋ ਚੁੱਕੇ ਨੇ।
ਹੁਣ ਜਿੱਦਾਂ ਐਨ ਆਰ I ਵੀਰ ਨੇ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ, ਇਹ ਆਮ ਲੋਕਾਂ ਤੱਕ ਪਹੁੰਚ ਕਰਨ ਤੇ ਕਿਸ ਚੀਜ਼ ਦੀ ਜਿਹੜੀ ਇਹਨਾਂ ਨੂੰ ਦ- ਪਹੁੰਚ ਹੋਣੀ ਚਾਹੀਦੀ ਹੈ?
ਡਿਮਾਂਡ ਤੇ ਇਹੋ ਹੀ ਹੈ ਜੀ, ਅਸੀਂ ਤੇ ਕਹਿੰਦੇ ਆ ਵੀ ਜਦੋਂ ਜਿਹੜੇ ਐਨ ਆਰ I ਵੀਰ ਆਉਂਦੇ ਨੇ, ਚਲੋ ਲੰਗਰ ਪਾਣੀ ਦਾ ਤੇ ਚੱਲਦਾ ਹੀ ਜਾਂਦਾ ਵਾ, ਤੇ ਅਸੀਂ ਤੇ ਕਹਿੰਦੇ ਆ ਵੀ ਸਾਡੇ ਘਰਾਂ ਬਾਰੇ ਸੋਚਿਆ ਜਾਏ, ਸਾਡੇ ਸਮਾਨ ਜਿਹੜੇ ਗਰਕ ਹੋਏ ਨੇ ਉਹਨਾਂ ਬਾਰੇ ਕੁਝ ਸੋਚਿਆ ਜਾਏ।
ਕਿਹੜਾ ਪਿੰਡ ਹੈ ਤੇ ਕਿਹੜਾ ਜ਼ਿਲ੍ਹਾ ਜੇ ਕਹਿੰਦੇ ਮਤਲਬ ਮਦਦ ਕਰਨੀ ਹੈ ਤੇ ਪ੍ਰੋਪਰ ਜਿਹੜਾ ਦੱਸ ਦਿਓ।
ਪਿੰਡ ਪੱਖੋਕੇ ਟਾਹਲੀ ਸਾਹਿਬ ਜੇ, ਡਿਸਟ੍ਰਿਕਟ ਡੇ ਗੁਰਦਾਸਪੁਰ ਜੇ, ਡੇਰਾ ਬਾਬਾ ਨਾਨਕ ਹਲਕਾ ਜੀ, ਤੇ ਇਹ ਜਿਹੜੀ ਆ ਸਾਡਾ ਨਗਰ ਇਧਰੋਂ ਕਨੌਲੀਆਂ ਵੱਲ ਦਾ ਜੀ, ਪੱਖੋਕੇ ਟਾਹਲੀ ਸਾਹਿਬ ਕਨੌਲੀਆਂ ਜੀ।
ਇਹ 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 ਜਿਹੜਾ ਦੁਬਾਰਾ ਹੁਣ ਪਾਣੀ ਆਇਆ ਵਾ, ਕਿੰਨਾ ਦੋ ਦੋ ਤਿੰਨ ਤਿੰਨ ਫੁੱਟ ਦੱਸਣ ਦੀ ਕਿੰਨਾ?
ਹਾਂਜੀ, ਢਾਈ ਢਾਈ ਫੁੱਟ ਰਾਤੀ ਸਾਡੇ ਦੇ ਵਿਹੜਿਆਂ ਦੇ ਵਿੱਚ ਪਾਣੀ ਹੋ ਚੁੱਕਾ।
ਫਿਰ ਫਿਰ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਵੱਲੋਂ?
ਹਾਂਜੀ, ਰਾਤੀ ਅਨਾਉਂਸਮੈਂਟ ਸਾਡੇ ਪਿੰਡ ਵਾਲੇ ਚਰਚ ਵਾਲਿਆਂ ਕੀਤੀ ਸੀ ਵੀ ਪਾਣੀ ਵਧਣ ਦਾ ਹੋਰ ਵੀ ਖਤਰਾ ਹੈਗਾ ਤੇ ਜਿਹੜੇ ਕਨੌਲੀਆਂ 'ਚ ਲੋਕ ਨੇ ਉਹ ਆਪਣਾ ਆਪਣਾ ਇੰਤਜ਼ਾਮ ਕਰ ਲਓ, ਆਪਣੇ ਬਾਹਰ ਆ ਜਾਣ, ਘਰਾਂ ਦੇ ਵਿੱਚ ਕੋਈ ਨਾ ਰਹੇ।
ਸੋ ਇਹ ਸਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ। ਸੋ ਇੱਥੇ ਇੱਕ ਵਾਰੀ ਬਾਰਿਸ਼ਾਂ ਪਹਾੜਾਂ ਤੇ ਵੀ ਹੁੰਦੀਆਂ ਜਿਹੜੀਆਂ ਹੋਈਆਂ ਨੇ ਕਾਫੀ, ਉਹਨਾਂ ਕਰਕੇ ਥੋੜਾ ਬਹੁਤਾ ਜਿਹੜਾ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਪਹੁੰਚਿਆ। ਸੋ ਇੰਨਾ ਪਾਣੀ ਵੀ ਨਹੀਂ ਹੈਗਾ ਖਾਸ, ਸੋ ਦੋ ਡੇਢ ਦੋ ਫੁੱਟ ਪਾਣੀ ਹੈ। ਬਾਕੀ ਕੁਝ ਜਿਹੜੇ ਨੀਵੇਂ ਇਲਾਕੇ ਨੇ ਉਹਨਾਂ ਦੇ ਵਿੱਚ ਹੀ ਪਾਣੀ ਹੈ, ਬਾਕੀ ਜਿਹੜੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਨਹੀਂ ਪਹੁੰਚਿਆ। ਸੋ ਇਹਨਾਂ ਪਿੰਡ ਵਾਲਿਆਂ ਦੀ ਜਿਹੜੀ ਮੇਨ ਜਿਹੜੀ ਹੈ ਮਦਦ ਦੀ ਗੁਹਾਰ ਇਹ ਆ ਕਿ ਜਿਹੜੇ ਕਮਰੇ ਜਿਹੜੇ ਹੜ੍ਹ ਦੀ ਪ੍ਰਭਾਵ ਦੀ ਮਾਰ ਦੇ ਵਿੱਚ ਆ ਚੁੱਕੇ ਨੇ, ਉਹਨਾਂ ਨੂੰ ਐਨ ਆਰ I ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਕੁਝ ਮਦਦ ਕਰਨ ਤਾਂ ਜੋ ਫਿਰ ਉਹ ਮੁੜ ਸੇਵਾ ਕਰ ਸਕਣ, ਕਿਉਂਕਿ ਇਸ ਇਲਾਕੇ ਦੇ ਵਿੱਚ ਗੋਭੀ ਦੀ ਫਸਲ ਜਿਹੜੀ ਜ਼ਿਆਦਾ ਹੁੰਦੀ ਸੀ, ਸੋ ਲੋਕਾਂ ਨੂੰ ਜਿਹੜਾ ਰੋਜ਼ਗਾਰ ਇੱਧਰ ਮਿਲਦਾ ਸੀ, ਸੋ ਉਹ ਵੀ ਜਿਹੜੀ ਆ ਕਿਸਾਨਾਂ ਦੀ ਜਿਹੜੀ ਫਸਲ ਆ ਪੂਰੀ ਜਿਸ ਤਰ੍ਹਾਂ ਮਾਰੀ ਗਈ ਆ। ਸੋ ਅਜੇ ਕੁਝ ਟਾਈਮ ਤੱਕ ਜਿਹੜੀ ਆ ਉਹਨਾਂ ਦੀ ਲੇਬਰ ਦੀ ਦਿਹਾੜੀ ਆ ਉਹ ਵੀ ਕਰਨੀ ਜਿਹੜੀ ਆ ਔਖੀ ਆ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ।